ਨਾਲ ਲੈ ਕੇ ਆਏ ਆ ਵੀ ਬੱਚਿਆਂ ਨੂੰ ਦਿਖਾਉਣ ਦੀ ਲੋੜ ਹੈ, ਕਹਿੰਦੇ ਸਾਰਿਆਂ ਨੂੰ। ਆ ਸ਼ਰਾਬ ਦੀ ਹਰ ਬੋਤਲ ਦੇ ਉੱਤੇ ਲਿਖਿਆ ਸਾਹਿਬ, ਜਿਹੜੇ ਆ ਵੇਚ ਰਹੇ ਆ ਨਾ, ਕਹਿੰਦਾ ਐਤਕੀ ਸਾਹਿਬ 1 ਕਰੋੜ ਬਾਕਸ, 1 ਕਰੋੜ ਡੱਬੇ, ਇੱਕ ਡੱਬੇ ਦੇ ਅੰਦਰ 12 ਬੋਤਲਾਂ। ਜਦੋਂ ਸਰਕਾਰ ਬਣੀ ਸੀ 40 ਲੱਖ ਬਾਕਸ ਵਿਕਦੇ ਸੀਗੇ, ਐਤਕੀ 97 ਲੱਖ, 1 ਕਰੋੜ ਨੂੰ ਹੱਥ ਪਾ ਰੱਖਿਆ, 12 ਲੱਖਾਂ ਬੋਤਲਾਂ ਵਿਕਣਗੀਆਂ ਇੰਗਲਿਸ਼ ਦੀਆਂ ਸਾਹਿਬ। ਦੇਸੀ ਤਾਂ ਉਹਦਾ ਖੁੱਲਾ ਖਾਤਾ, ਉਹਦੇ ਨਾਲ ਤਾਂ ਕੋਈ, ਦੇਸੀ ਤਾਂ ਗਰੀਬਾਂ ਵਾਸਤੇ, ਮਰਨ ਵਾਸਤੇ, ਉਹ ਤਾਂ ਮਰਨ। ਆ ਇਹਦੇ ਲਿਖਿਆ, "Consumption of alcohol is injurious to health, be safe, don't drink and drive." ਵੈਸੇ ਘਰੇ ਬੈਠ ਕੇ ਛਕਿਆ ਕਰੋ, ਕੋਈ ਗੱਲ ਨਹੀਂ ਸਾਹਿਬ। ਆ ਸਰਕਾਰ ਹੈ, ਆ ਭਗਵੰਤ ਮਾਨ ਜੀ ਦਾ ਸੰਦੇਸ਼ ਹੈ। ਸੋ ਔਰ ਚਕਵਾ ਰਹੇ ਇੱਥੇ ਉੱਚੇ ਹੱਥ ਕਰਕੇ ਕਹਿੰਦਾ ਦੇ ਦੇ ਨਹੀਂ ਹੁੰਗਾਰਾ, ਕਾਹਦਾ ਹੁੰਗਾਰੇ ਸਾਹਿਬ। ਸੋ ਇਸ ਕਰਕੇ ਅੱਜ ਬੇਨਤੀ ਕਰਕੇ ਆਏ ਹਾਂ ਸਾਹਿਬ। Thank you so much ਜੀ।
ਕੀ ਕਹਿਣਾ ਜੀ ਗਵਰਨਰ ਸਾਹਿਬ ਦਾ? ਜਾਖੜ ਸਾਹਿਬ, ਗਵਰਨਰ ਸਾਹਿਬ ਨੇ ਕੀ ਕਿਹਾ?
ਗਵਰਨਰ ਸਾਹਿਬ ਨੇ, ਦੇਖੋ, ਗਵਰਨਰ ਸਾਹਿਬ ਦਾ ਰੋਲ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਉਹਨਾਂ ਨੇ ਕਿਹਾ ਪੰਜਾਬ ਦਾ ਮਸਲਾ ਬਹੁਤ ਗੰਭੀਰ ਹੈ। ਉਹਨਾਂ ਨੂੰ ਵੀ ਜਦੋਂ ਆ ਮੈਂ ਕਿਹਾ ਵੀ ਆ ਮੇਨ ਜਿਹੜਾ ਮਸਲਾ ਹੈ, ਬਿਨਾਂ ਪੁਲਿਸ ਤੇ ਬਿਨਾਂ ਲੀਡਰਸ਼ਿਪ ਦੀ ਸਹਿਮਤੀ ਦੇ ਨਾਲ ਹੋ ਨਹੀਂ ਸਕਦਾ। ਉਹਨਾਂ ਨੇ ਵੀ ਉਹਦੇ ਵਿੱਚ ਹਾਂ ਮਿਲਾਇਆ ਕਿ मेरा भी 40-45 साल का राजनीतिक अनुभव है, मैं भी समझता हूँ कौन पीछे बैठ के कौन करवाता है।
जाखड़ साहब, राहुल गांधी ने आज ट्वीट किया है और जयशंकर जी से हिसाब मांगा है कि जो हमारे जहाज कितने गिरे हैं, हमें हिसाब बताया जाए। इस ट्वीट के बारे में क्या कहेंगे?
सब किसने ट्वीट किया है कि नहीं किया, राहुल गांधी जो वहां बैठ के कर रहे हैं, दूसरे कोई कर रहा है। मेरी एक बेनती है सरकार से, माननीय प्रधानमंत्री जी ने जिस सोच के तहत सारी ऑल पार्टी एमपीज को, लीडर्स को कहा भी बाहर जाके दूसरे देशों में अंदर जाके असल बात सामने रखो भी हिंदुस्तान जो है सारे दुनिया की लड़ाई लड़ रहा है आतंकवाद के खिलाफ और उसकी सच्चाई जाके रखने के लिए कहा है। परंतु ये देश का दुर्भाग्य है कि यहाँ पे आज भी अपोजिशन में बैठे कुछ बड़े लीडर हैं, बड़ी बड़ी पार्टियों में सीडब्ल्यूसी के मेंबर हैं, वो कहते हैं हमें यकीन नहीं भी हमने जाके उनके सरगोधा के ऊपर हमला कर दिया या हमने कोई मीरकोट के ऊपर कर दिया या हमने चक किसी अड्डे पे किया नहीं। मेरी एक बेनती है माननीय प्रधानमंत्री जी से भी ऐसे लीडरों का एक ग्रुप बना के पाकिस्तान भेजो साहब, उस मौलाना मकसूद के यहाँ भेजो, वहां जाके उसकी सत्तर पे बैठ के जब जाके बैठेंगे ना साहब, वो भी कहेंगे भी ये हमारे अपने आगे, खुले दिल से इनको मिलाएंगे। क्योंकि देखिए, दुश्मन का भी सराहना करनी पड़ती है। वहां पे चाहे उनके आपस में लीडर को पकड़ के जेल में ठोक रखा है, पर उसके बावजूद सारी पार्टी वाले एक बोली बोल रहे हैं भी हमने पता नहीं किला फतेह कर लिया। हमारे यहाँ है आधी अपोजिशन जो लीडरशिप है, वो ये कह रहे नहीं जी, कुछ भी नहीं ਹੋਇਆ ਉੱਥੇ ਤਾਂ, कुछ भी नहीं ਹੋਇਆ, ਸਾਨੂੰ बताओ। अरे भले मानसो, तुम्हें ਪੰਜਾਬ ਨੇ ਦੇਖਾ ਹੈ ਸਾਹਿਬ, ਪੰਜਾਬ ਨੇ ਕਹਿੰਦਾ ਅਸੀਂ ਆਪਣੇ ਪਿੰਡੇ ਤੇ ਹੰਢਾਇਆ ਸਾਹਿਬ ਲੜਾਈਆਂ।
ਕੱਲੇ 65 71 ਵਾਲੀਆਂ ਨਹੀਂ, ਅਸੀਂ ਆਤੰਕਵਾਦ ਦੀ ਲੜਾਈ ਵੀ ਆ ਜਿਹੜੀ ਆ ਕੱਟੜਵਾਦ ਦੀ ਲੜਾਈ ਅਸੀਂ ਲੜੇ ਆ, 25,000 ਤੋਂ ਜ਼ਿਆਦਾ ਜਾਨਾਂ ਗਵਾਈਆਂ। ਸਾਨੂੰ ਪਤਾ ਜਿਹਦੇ ਘਰੇ 70 ਵਿਛਦਾ, ਉੱਥੇ ਟੈਲੀਵਿਜ਼ਨ ਤੇ ਦੇਖ ਕੇ ਕਰਦੇ ਹੋ। ਮੈਂ ਇੰਨਾ ਹੀ ਕਹਿਣਾ ਚਾਹੂੰਗਾ, ਹਿੰਦੁਸਤਾਨ ਅਮਨ ਸ਼ਾਂਤੀ ਕਾ ਹਮ ਪੁਜਾਰੀ हैं ਸਾਹਿਬ, ਪਰੰਤੂ ਜਿਹੜਾ ਸਾਡੇ ਨਾਲ ਆ ਕੇ ਪੰਗਾ ਲਊਗਾ, ਅਸੀਂ ਉਹਨੂੰ ਸਬਕ ਸਿਖਾਉਣ ਦਾ ਵਾਅਦਾ ਹੀ ਨਹੀਂ ਕਰਦੇ, ਅਸੀਂ ਸਬਕ ਸਿਖਾਉਂਦੇ ਵੀ ਹਾਂ। We do not just promise. When provoked, India delivers retribution.
Jakhar ਸਾਹਿਬ, ਅੱਜ
Darbar Sahib ਉੱਤੇ ਹਮਲੇ ਦੀ ਗੱਲ ਕਹੀ ਗਈ ਹੈ ਅੱਜ ਗੱਲ ਕਹੀ ਆਰਮੀ ਨੇ।
ਆਰਮੀ ਨੇ ਸਟੇਟਮੈਂਟ ਦਿੱਤੀ ਹੈ ਸਰ।
ਆਤੰਕਵਾਦ ਦਾ ਮੇਨ ਜਿਹੜਾ ਉੱਥੇ ਆ ਕੇ ਪਹਿਲਗਾਮ ਕੇ ਅੰਦਰ ਜੋ ਕੁਝ ਹੋਇਆ ਸਾਹਿਬ, ਉਹਦੇ ਵਿੱਚ ਧਰਮ ਦੇ ਆਧਾਰ ਤੇ ਜਿਸ ਤਰ੍ਹਾਂ ਵੱਖ-ਵੱਖ ਕਰਕੇ ਕੀਤਾ ਗਿਆ, ਇੱਥੇ ਮੇਨ ਏਜੰਡਾ ਪਾਕਿਸਤਾਨ ਦੇ ਜਿਹੜੇ ਕੱਟੜਵਾਦੀ, ਜਿਹੜੇ ਜਿਹਾਦੀ ਆਪਣੇ ਆਪ ਨੂੰ ਕਹਿੰਦੇ ਆ, ਜਿਹੜੇ ਅੱਜ ਬਾਹਰ ਵਾਲੇ ਅਮਰੀਕਾ ਵਰਗੇ ਮੁਲਕਾਂ ਨੂੰ ਉਹ ਬਹੁਤ ਪਿਆਰੇ ਲੱਗਣ ਲੱਗੇ, ਉਹ ਉਸਾਮਾ ਬਿਨ ਲਾਦਨ ਤੇ ਆਈਸਿਸ ਵਾਲੇ ਲੋਕ ਹੈ, ਉਹ ਜਿਹੜੇ ਹੈ ਉਹਨਾਂ ਦਾ ਇੱਥੇ ਸਾਡੇ ਆਪਸੇ ਭਾਈਚਾਰਕ ਸਾਂਝ ਦੇ ਵਿੱਚ ਦੋ ਫਾੜ ਕਰਨ ਦਾ। ਤੇ ਪੰਜਾਬ ਹਮੇਸ਼ਾ ਦੇਸ਼ ਦੀ ਖੜਕ ਭੁਜਾ ਰਹੀ ਹੈ ਸਾਹਿਬ, ਹਮੇਸ਼ਾ ਪੰਜਾਬ ਦੀ ਸਭ ਤੋਂ ਵੱਡੀ ਸਟਰੈਂਥ ਸਾਡਾ ਭਾਈਚਾਰਾ ਹੈ। ਉਸ ਭਾਈਚਾਰੇ 'ਚ ਦੋ ਫਾੜ ਕਰਕੇ ਸਵੇਰੇ ਇਹਨਾਂ ਨੇ ਕਹਿ ਦੇਣਾ ਸੀ ਜੋ ਤਾਂ ਉਹ ਇਹਨਾਂ ਨੇ ਆਪ ਹੀ ਡਿਗਾਤਾ ਬੰਮ ਉੱਤੇ। ਇਹਨਾਂ ਦੀਆਂ ਚਾਲਾਂ ਸਾਰੀਆਂ ਦੇਖੀ ਬੈਠੇ ਆ। ਮੇਰਾ ਇਹਨਾਂ ਆਪੋਜੀਸ਼ਨ ਲੀਡਰਾਂ ਨੂੰ ਜਾਂ ਤਾਂ ਇਹਨਾਂ ਨੂੰ ਭੇਜੋ ਪਾਕਿਸਤਾਨ, ਨਹੀਂ ਇਹਨਾਂ ਨੂੰ ਸਾਰਿਆਂ ਨੂੰ ਕਹੋ ਜਾ ਕੇ ਉੱਥੇ ਦਰਬਾਰ ਸਾਹਿਬ ਜਾ ਕੇ ਮੱਥਾ ਮੰਗ ਕੇ ਆਣ, ਕਿਉਂਕਿ ਇਹਨਾਂ ਨੇ ਬੇਇੱਜ਼ਤੀ ਮੁਲਕ ਦੀ ਕੀਤੀ ਹੈ ਤੇ ਇਹਨਾਂ ਨੇ ਸਾਡੇ ਫੌਜ ਦੀ ਬੇਇੱਜ਼ਤੀ ਕੀਤੀ ਹੈ। ਜਿਹੜੇ ਆ ਪੁੱਛ ਰਹੇ ਵੀ ਇਹਨਾਂ ਨੇ ਉੱਥੇ ਕੀਤਾ ਕੀ ਹੈ, ਜਾ ਕੇ ਉੱਥੇ ਦੇਖੋ, ਮੌਲਾਨਾ ਮਸੂਦ ਦੇ ਭੇਜੋ ਇਹਨਾਂ ਨੂੰ।
ਜਾਖੜ ਸਾਹਿਬ, ਇੱਕ ਆਰਮੀ ਨੇ ਸਟੇਟਮੈਂਟ ਦਿੱਤੀ ਅੱਜ ਕਿ ਜਿਹੜੇ ਪਾਕਿਸਤਾਨੀ ਸੀਗੇ, ਉਹਨਾਂ ਦਾ ਟਾਰਗੇਟ ਗੋਲਡਨ ਟੈਂਪਲ ਸੀ, ਧਾਰਮਿਕ ਸਥਾਨ ਸੀਗੇ। ਕਾਫੀ ਉਹਨਾਂ ਨੇ ਡਿਟੇਲ ਜਿਹੜੀ ਉਹ ਦਿੱਤੀ ਦੀ ਹੈ, ਕਿਉਂਕਿ ਧਾਰਮਿਕ ਸਥਾਨ ਗੋਲਡਨ ਟੈਂਪਲ ਇਹ ਟਾਰਗੇਟ ਤੇ ਸੀਗਾ। ਇਸ ਨੂੰ ਕਿਸ ਤਰ੍ਹਾਂ?
धर्म के नाम के ऊपर बांटने का एजेंडा पहलगाम से स्पष्ट था। जब वहां धर्म के नाम पे आदमियों को उनके परिवारों के सामने धर्म के नाम पे छांट छांट के गोलियां मारी गई, उनका कत्ल किया गया, आपस में धर्म के अंदर दरार डालने की कोशिश की। और अब अगर हरमंदर साहब के ऊपर इस किस्म की कोझी सोच रखता है पाकिस्तान, उसका भी एजेंडा ये है कि पंजाब हमेशा देश की सोर्ड आर्म खड़ग भुजा रहा है और यहाँ की पंजाब के लोगों की सबसे बड़ी स्ट्रेंथ जो है, हमारी सबसे बड़ी ताकत है, हमारा भाईचारक सांझ है। हिंदू, सिख, हमारा मुसलमान, ईसाई, दलित भाईचारा हमारी सबसे बड़ी पहचान है। उस पहचान में दरार डालने के लिए अगर हरमंदर साहब के ऊपर किसी ने ऐसी गंदी सोच रखी है तो मैं समझता हूँ, और मैं इस बात की दाद भी देना चाहूँगा साहब, ये बात आपके साथ मैं साझी भी करना चाहूँगा। मैं दाद प्रधानमंत्री जी ने भी कहा, गृह मंत्री जी, रक्षा मंत्री राजनाथ सिंह जी ने भी कहा, ये जो operation sindoor है साहब, ये खत्म नहीं हुआ साहब।
ये मिसाइलें चलनी बंद हो गई हैं। हो सकता है ब्रह्मोस नहीं चल रही, हो सकता है स्कैल्प मिसाइल नहीं चल रही, हो सकता है ड्रोन नहीं जा रहे, but we will fight them on their own terms. अगर पाकिस्तान की पॉलिसी थी that we will bleed India by 1,000 cuts, I would say our policy should be we will bleed Pakistan by 1,001 cuts. ਅਸੀਂ ਇੱਕੀਓਂ ਕੱਤੀ ਪਾ ਦਈਏ ਨਾ ਪਾਈਏ ਪਲ ਘੜੀ, ਪਰ ਇੰਨਾ ਫਰਕ ਜ਼ਰੂਰ ਹੈ, हिंदुस्तान और पाकिस्तान के अंदर फर्क है। हम किसी निहत्थे को नहीं मारेंगे साहब। आज शाम को आप देखना, आज खबर लगी है कि एक आतंकी मारा गया, गोली मार दी किसी ने, वो शाम को कहेंगे भी हिंदुस्तानियों ने मरवा दिया। साहब, हमने कहा था जो भी इस आतंक के पास जिसने हमारे पहलगाम के हमारे निर्दोष भाइयों की जान ली है, चुन चुन के मारेंगे साहब। और ये जो कांग्रेस वाले पूछ रहे हैं उनके घर भी इनको भेजो, जो ये जो पंजाब वाले जो पूछ रहे हैं लीडर, इनको जरूर वीजा लगवा के भेजो साहब। Thank you.
Jakhar ਸਾਹਿਬ, ਇੱਕ ਕਾਂਗਰਸ ਦੇ ਵੱਲੋਂ ਲਗਾਤਾਰ ਗੱਲ ਕਹੀ ਜਾ ਰਹੀ ਹੈ, ਉਹ ਕਹਿੰਦੇ ਕਿ ਸਪੈਸ਼ਲ ਪੈਕੇਜ ਪੰਜਾਬ ਦੇ ਲਈ ਹੋਣਾ ਚਾਹੀਦਾ ਹੈ ਔਰ ਰਾਜਾ ਵੜਿੰਗ ਨੇ ਵੀ ਕਿਹਾ, ਕਹਿੰਦੇ ਇਕੱਠੇ ਹੋ ਕੇ ਚੱਲਦੇ ਆ, ਸਪੈਸ਼ਲ ਪੈਕੇਜ ਦੀ ਮੰਗ ਕਰ ਰਹੇ।
Then ਬੜੀ ਬੜੀ ਦੇਰ ਬਾਅਦ ਜਾਗੇ ਹੈ, ਕਿਤੇ ਪਾਸੇ ਗਏ ਹੋਣੇ ਮੇਰੇ ਖਿਆਲ, ਉਧਰ ਵੀਜ਼ਾ ਕੈਂਸਲ ਹੋ ਗਿਆ ਸ਼ਾਇਦ ਉਹਨਾਂ ਦਾ, ਭੇਜਿਆ ਨਹੀਂ ਉਹਨਾਂ ਨੂੰ। ਛੱਡੋ ਸਾਹਿਬ, ਕਿਸੇ ਸੀਨੀਅਰ ਬੰਦੇ ਦੀ ਕੋਈ ਗੱਲ ਆਊ ਫੇਰ ਕਰਾਂਗੇ ਸਾਹਿਬ।
ਨਹੀਂ, ਸਪੈਸ਼ਲ ਪੈਕੇਜ ਦੀ ਮੰਗ ਤੁਸੀਂ ਕਰੋਗੇ?
ਦੇਖੋ, ਕਿਹਨੇ ਕੀਤੀ ਸੀ, ਕਿਹਨੇ ਨਹੀਂ ਕੀਤੀ, ਸਾਰੇ ਦੁਨੀਆ ਜਾਣਦਾ ਹੈ, ਉਹਨਾਂ ਨੂੰ ਪਤਾ ਹੈ, ਸਾਰਿਆਂ ਨੇ ਪਤਾ। ਜਿਹੜੇ ਗਵਰਨਰ ਸਾਹਿਬ ਦੇ ਸਾਹਮਣੇ ਮੀਟਿੰਗ ਹੋਈ ਸੀ, ਉਹਦੇ ਵਿੱਚ ਮੰਗ ਉਠਾਈ ਸੀ। ਉਹਦਾ ਖੁਦ ਉਸ ਟਾਈਮ ਰਣਦੀਪ ਨਾਭਾ ਜੀ ਨੂੰ ਪੁੱਛ ਲਓ, ਉੱਥੇ ਨਾਲ ਸੀਗੇ, ਉਹਨਾਂ ਨੇ ਵੀ ਇਸ ਗੱਲ ਦਾ ਹੁੰਗਾਰਾ ਦਿੱਤਾ, ਜਾਂ ਇਹਨਾਂ ਦੇ ਬਾਕੀ ਜਿਹੜੇ ਲੀਡਰ ਬੈਠੇ ਸੀ ਸਾਰਿਆਂ ਨੇ। ਭਗਵੰਤ ਮਾਨ ਜੀ ਵੀ ਰਾਜੀ ਹੋਏ ਵੀ ਨਾਲ ਚੱਲਾਂਗੇ ਤੁਹਾਡੇ ਜਾਖੜ ਸਾਹਿਬ। ਸਾਡਾ ਵੀ ਕੋਸ਼ਿਸ਼ ਹੈ ਪੰਜਾਬ ਦੇ ਅੰਦਰ, ਕਿਉਂਕਿ ਹੁਣ ਵੀ ਆ ਜੋ ਕੁਝ ਵੀ ਹੋ ਰਿਹਾ ਉਹਦਾ ਪ੍ਰਭਾਵ ਬਾਕੀਆਂ ਨੂੰ ਤਾਂ ਟੈਲੀਵਿਜ਼ਨ ਤੇ ਦੇਖਦੇ ਆ। ਪੰਜਾਬ ਦੇ ਅੰਦਰ ਸਾਰਿਆਂ ਨੇ ਦੇਖਿਆ ਵੀ ਕਿਸ ਤਰ੍ਹਾਂ ਟ੍ਰੇਨ ਦੀ ਟ੍ਰੇਨ ਜਿਹੜੇ ਸਾਡੇ ਪ੍ਰਵਾਸੀ ਭਰਾ ਸੀਗੇ ਉਹ ਉੱਠ ਕੇ ਤੁਰ ਗਏ ਸੀਗੇ। ਇੰਡਸਟਰੀ ਸੈਂਟੀਮੈਂਟ ਜਿਹੜਾ ਸੀਗਾ, ਵਪਾਰੀ ਵੀ ਇੱਥੋਂ ਹਿੱਲ ਗਏ ਸੀ ਵੀ ਕੀ ਬਣੂਗਾ ਜੇ ਲੜਾਈ ਹੋ ਗਈ ਤਾਂ। ਇਸ ਕਰਕੇ ਮੈਂ ਕਹਿੰਦਾ ਵੀ ਅਸੀਂ ਬੜੇ ਤਰੀਕੇ ਨਾਲ, ਉਹਨਾਂ ਦੇ ਕਹਿਣ ਨਾਲ ਲੜਾਈ ਨਹੀਂ, ਅਸੀਂ ਆਪਣਾ ਜਿਹੜਾ ਟੀਚਾ ਹੈ ਉਹ ਪੂਰਾ ਕਰਨਾ ਹੈ। ਇਸ ਕਰਕੇ ਪੰਜਾਬ ਦਾ ਪੈਕੇਜ ਹੈ। ਅਸੀਂ ਬੀਜੇਪੀ ਕਰਨਾ ਕਿਹਨੇ? ਬੀਜੇਪੀ ਸਰਕਾਰ ਨੇ ਕਰਨਾ। ਬੀਜੇਪੀ ਲੀਡ ਲੈ ਕੇ ਅਸੀਂ ਜਾਵਾਂਗੇ, ਇਸ ਨੂੰ ਪਰਸੂ ਕਰਾਂਗੇ। ਗਵਰਨਰ ਸਾਹਿਬ ਨੇ ਵੀ ਹੁੰਗਾਰਾ ਭਰਿਆ ਸੀਗਾ ਵੀ ਮੈਂ ਵੀ ਇਸ ਗੱਲ ਨੂੰ ਉਹਨਾਂ ਨੂੰ ਮੈਂ ਰਿਕੁਐਸਟ ਕੀਤੀ ਸੀ ਵੀ ਤੁਸੀਂ ਸਾਡਾ ਇਹਦੇ ਤੇ ਰਿਕਮੈਂਡ ਕਰਕੇ ਭੇਜੋ। ਉਹਨਾਂ ਦਾ ਬੜੱਪਨ ਸੀਗਾ ਉਸ ਮੀਟਿੰਗ, ਆਲ ਪਾਰਟੀ ਮੀਟਿੰਗ ਦੇ ਅੰਦਰ, ਉਹਨਾਂ ਨੇ ਕਿਹਾ ਮੈਂ ਰਿਕਮੈਂਡ ਹੀ ਨਹੀਂ, ਮੈਂ ਖੁਦ ਜਾ ਕੇ ਇਸਕੋ ਪਰਸੂ ਕਰੂੰਗਾ। ਇਹ ਉਹਨਾਂ ਦਾ ਬੜੱਪਨ ਸੀਗਾ ਸਾਹਿਬ। Thank you
एक सवाल मेरा है, 99% ड्रग फ्री पंजाब हो गया या नहीं?
साहब। मैंने तो भगवंत मान जी से पूछ लिया था, मैंने तो ये कहा वाकई मान साहब, वाकई मान साहब ਸਤੌਜ ਹੀ ਸੰਭਾਲ ਲਈਏ ਪਹਿਲਾਂ ਜਾ ਕੇ, ਬਾਕੀ ਛੱਡੋ। ਸਤੌਜ ਵਾਲੇ ਮੁੰਡੇ ਤੋਂ ਮੈਂ ਪੁੱਛਿਆ ਸੀ ਵੀ ਤੁਸੀਂ ਦੱਸ ਦਿਓ ਉੱਥੇ ਹੋ ਗਿਆ ਕਿ ਨਹੀਂ ਹੋ ਗਿਆ। आज जो दो बच्चे मरे हैं उनके लिए भगवंत मान जी बता दें। देखिए साहब, भगवंत मान जी किस टाइम दिन के अंदर बोलते हैं, इस बात से निर्धारित होता है कि उस बात के अंदर सच्चाई कितनी है और स्टेज का थिएटर आर्टिस्ट क्या बोल रहा है। Sir, thank you sir.